ਮੇਰੇ ਵੱਲੋਂ ਮੇਰੇ ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣਾਂ ਭਰਾਵਾਂ ਅਤੇ ਬੱਚਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ ਔਰ ਇਹਨਾਂ ਨਾਲ ਹੀ ਸੰਬੰਧਿਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਕੁਝ ਲਾਈਨਾਂ ਲੈ ਕੇ ਹਾਜ਼ਰ ਹੋਈ ਹਾਂ। ਲਓ ਜੀ, ਜਰਾ ਧਿਆਨ ਨਾਲ ਸਰਵਣ ਕਰਨਾ। ਜਦੋਂ ਚਮਕੌਰ ਵੇਖੋਗੇ, ਜਦੋਂ ਸਰਹੰਦ ਵੇਖੋਗੇ, ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ। ਜਦੋਂ ਚਮਕੌਰ ਵੇਖੋਗੇ, ਜਦੋਂ ਸਰਹੰਦ ਵੇਖੋਗੇ, ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ। ਜਦੋਂ ਸ਼ੀਸ਼ੇ ਦੇ ਮੂਹਰੇ ਖੜ੍ਹ ਤੁਸੀਂ ਦਸਤਾਰ ਵੇਖੋਗੇ, ਮੇਰਾ ਅਜੀਤ ਵੇਖੋਗੇ, ਮੇਰਾ ਜੁਝਾਰ ਵੇਖੋਗੇ। ਜਦੋਂ ਸ਼ੀਸ਼ੇ ਦੇ ਮੂਹਰੇ ਖੜ੍ਹ ਤੁਸੀਂ ਦਸਤਾਰ ਵੇਖੋਗੇ, ਮੇਰਾ ਅਜੀਤ ਵੇਖੋਗੇ, ਮੇਰਾ ਜੁਝਾਰ ਵੇਖੋਗੇ। ਜਦੋਂ ਫਤਿਹ ਜੋਰਾਵਰ ਵਰਗਾ ਤੁਸੀਂ ਰੰਗ ਢੰਗ ਵੇਖੋਗੇ, ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ। ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ। ਜਦੋਂ ਸਰਸਾ ਦੇ ਉਸ ਕੰਢੇ ਮੇਰੇ ਨਿਸ਼ਾਨ ਵੇਖੋਗੇ, ਜਦੋਂ ਸਰਸਾ ਦੇ ਉਸ ਕੰਢੇ ਮੇਰੇ ਨਿਸ਼ਾਨ ਵੇਖੋਗੇ, ਕਿਵੇਂ ਵੱਖ ਹੋ ਗਿਆ ਜੋੜੇ ਤੋਂ ਜੋੜਾ ਆਣ ਵੇਖੋਗੇ। ਜਦੋਂ ਮਹਿਸੂਸ ਕਰ ਅੱਖਾਂ ਨੂੰ ਕਰਕੇ ਬੰਦ ਵੇਖੋਗੇ, ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ। ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ।
ਜਦੋਂ ਚਮਕੌਰ ਦੀ ਧਰਤੀ ਦੀ ਆ ਕੇ ਚਮਕ ਵੇਖੋਗੇ, ਮੇਰੇ ਅਜੀਤ ਤੇ ਜੁਝਾਰ ਸਿੰਘ ਦੀ ਝਲਕ ਵੇਖੋਗੇ। ਜਦੋਂ ਚਮਕੌਰ ਦੀ ਧਰਤੀ ਦੀ ਆ ਕੇ ਚਮਕ ਵੇਖੋਗੇ, ਮੇਰੇ ਅਜੀਤ ਤੇ ਜੁਝਾਰ ਸਿੰਘ ਦੀ ਝਲਕ ਵੇਖੋਗੇ। ਜਦੋਂ ਚਾਲੀ ਸਿੰਘਾਂ ਦੀ ਨਾਲ ਲੱਖਾਂ ਦੇ ਜੰਗ ਵੇਖੋਗੇ, ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ। ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ। ਠੰਡੇ ਜਦੋਂ ਠੰਡੇ ਬੁਰਜ ਦੀ ਠੰਡੀ ਜਦੋਂ ਉਸ ਥਾਂ ਨੂੰ ਵੇਖੋਗੇ, ਠੰਡੇ ਬੁਰਜ ਦੀ ਠੰਡੀ ਜਦੋਂ ਉਸ ਥਾਂ ਨੂੰ ਵੇਖੋਗੇ, ਨੀਹਾਂ ਵੱਲ ਤੋਰਦੀ ਪੋਤੇ ਉਹ ਗੁਜਰੀ ਮਾਂ ਨੂੰ ਵੇਖੋਗੇ। ਨੀਹਾਂ ਵੱਲ ਤੋਰਦੀ ਪੋਤੇ ਉਹ ਗੁਜਰੀ ਮਾਂ ਨੂੰ ਵੇਖੋਗੇ। ਜਦੋਂ ਤੁਸੀਂ ਉਸ ਜ਼ਾਲਮ ਦੀ ਉਹ ਜ਼ਾਲਮ ਕੰਧ ਨੂੰ ਵੇਖੋਗੇ, ਜਦੋਂ ਤੁਸੀਂ ਉਸ ਜ਼ਾਲਮ ਦੀ ਉਸ ਜ਼ਾਲਮ ਕੰਧ ਨੂੰ ਵੇਖੋਗੇ, ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ। ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ। ਜਦੋਂ ਚਮਕੌਰ ਵੇਖੋਗੇ, ਜਦੋਂ ਸਰਹੰਦ ਵੇਖੋਗੇ, ਜਦੋਂ ਚਮਕੌਰ ਵੇਖੋਗੇ, ਜਦੋਂ ਸਰਹੰਦ ਵੇਖੋਗੇ, ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ। ਮੇਰੇ ਲਾਲਾਂ ਨੂੰ ਫਿਰ ਆਪਣੇ ਤੁਸੀਂ ਅੰਗ ਸੰਗ ਵੇਖੋਗੇ, ਤੁਸੀਂ ਅੰਗ ਸੰਗ ਵੇਖੋਗੇ।